ਚੀਫ ਟਾਊਨ ਪਲਾਨਰ ਪੰਕਜ ਬਾਵਾ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਪੰਕਜ ਬਾਵਾ ਦੀ ਗ੍ਰਿਫਤਾਰੀ ਹੋਈ ਹੈ। ਵਿਜੀਲੈਂਸ ਵੱਲੋਂ ਦਰਜ ਐਫ ਆਈ ਆਰ the copy ਵੀ ਜਿਹੜੀ ਹੈ ਸਾਹਮਣੇ ਆਈ ਹੈ। ਐਫ ਆਈ ਆਰ ਦੇ ਵਿੱਚ ਤਿੰਨ ਲੋਕਾਂ ਦਾ ਨਾਂ ਸ਼ਾਮਲ ਕੀਤਾ ਗਿਆ। ਬਾਜਵਾ ਡਿਵੈਲਪਰਜ਼ ਦੇ ਡਾਇਰੈਕਟਰ ਦਾ ਨਾਂ ਵੀ ਮੁਕੱਦਮੇ ਦੇ ਵਿੱਚ, ਐਫ ਆਈ ਆਰ ਦੇ ਵਿੱਚ ਸ਼ਾਮਲ ਹੈ। ਸੋ ਰਿਟਾਇਰਡ ਪਟਵਾਰੀ ਲੇਖਰਾਜ ਸਿੰਘ ਦਾ ਨਾਂ ਵੀ ਸਾਹਮਣੇ ਆਇਆ। ਆਈ ਪੀ ਸੀ ਦੀ ਧਾਰਾ ਚਾਰ ਸੌ ਨੌਂ, ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਚਾਰ ਸੌ ਇਕਹੱਤਰ ਤੇ ਇੱਕ ਸੌ ਵੀਹ ਬੀ ਲੱਗੀ ਹੈ, ਜਿਸ ਦੇ ਤਹਿਤ ਮੁਕੱਦਮਾ ਦਰਜ ਹੋਇਆ ਤੇ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸੋ ਪੰਜਾਬ ਦੇ ਚੀਫ ਟਾਊਨ ਪਲਾਨਰ ਪੰਕਜ ਬਾਵਾ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਇਹ ਗ੍ਰਿਫਤਾਰੀ ਹੋਈ ਹੈ।
ਪੰਜਾਬ ਸਰਕਾਰ ਦੇ ਚੀਫ ਸੈਕਟਰੀ ਅਨੁਰਾਗ ਵਰਮਾ ਵੱਲੋਂ ਸਭ ਤੋਂ ਪਹਿਲਾਂ ਜੋ ਪੰਜਾਬ ਦੇ ਚੀਫ ਟਾਊਨ ਪਲਾਨਰ ਹੈ ਪੰਕਜ ਬਾਵਾ, ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ ਔਰ ਉਸ ਦੇ ਦੂਜੇ ਦਿਨ ਉਹਨਾਂ ਦੇ ਉੱਪਰ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਹੜੀ ਕਿ ਪ੍ਰੀਵੈਂਸ਼ਨ ਆਫ Corruption ਐਕਟ ਅਤੇ ਚਾਰ ਸੌ ਵੀਹ ਦੇ ਧਾਰਾ ਦੇ ਤਹਿਤ ਦਰਜ ਕੀਤੀ ਗਈ ਹੈ। ਉਹਦੇ ਵਿੱਚ ਇੱਕ ਸੌ ਵੀਹ ਬੀ ਵੀ ਲਗਾਈ ਗਈ ਹੈ ਕਿ ਸਾਜ਼ਿਸ਼ ਕੀਤੀ ਗਈ ਹੈਗੀ ਹੈ। ਇਹ ਸਾਜ਼ਿਸ਼ ਕਿਸ ਲਈ ਸੀਗੀ? ਇਹ ਸੀਗਾ ਇੱਕ ਦੋ ਹਜ਼ਾਰ ਤੇਰਾਂ ਦਾ ਬਾਜਵਾ ਡਿਵੈਲਪਰ ਦਾ ਪ੍ਰੋਜੈਕਟ ਸੈਕਟਰ ਇੱਕ ਸੌ ਵੀਹ, ਇੱਕ ਸੌ ਤੇਈ, ਇੱਕ ਸੌ ਚੌਵੀ, ਇੱਕ ਸੌ ਪੱਚੀ, ਜਿਹੜਾ ਕਿ ਪਿੰਡ ਹੁਸੈਨਪੁਰ, ਇਹ ਪਿੰਡ ਹੁਸੈਨਪੁਰ ਤੋਂ ਦਿਖਾਈਏ ਇਸ ਜਗ੍ਹਾ ਦੇ ਉੱਪਰ ਹੈ ਤੇ ਨਾਲ ਹੀ ਪਿੰਡ ਜਿਹੜਾ ਪੈਂਦਾ ਹੈਗਾ ਸਿੰਘਪੁਰ ਹੈ, ਨਾਲ ਪਾਸੇ ਪੈਂਦਾ ਜਿਹੜੇ ਮਕਾਨ ਬਣੇ ਆ ਸਿੰਘਪੁਰ ਦੇ ਜ਼ਮੀਨ 'ਚ ਬਣੇ ਆ, ਤੇ ਉਸ ਦੇ ਨਾਲ ਹੀ ਦੂਜੇ ਪਾਸੇ ਆਪਾਂ ਦਿਖਾਈਏ ਘੁੰਮੀਏ ਤਾਂ ਪਿੰਡ ਪੈਂਦਾ ਜੰਡਪੁਰ। ਇਹ ਇਸ ਪਿੰਡਾਂ ਤਿੰਨ ਪਿੰਡਾਂ ਦੀ ਜ਼ਮੀਨ ਦੇ ਇੱਕ ਸੌ ਉਨਾਸੀ ਏਕੜ ਦਾ ਪ੍ਰੋਜੈਕਟ ਸੀਗਾ, ਮੈਗਾ ਪ੍ਰੋਜੈਕਟ, ਰਿਹਾਇਸ਼ੀ ਕਮਰਸ਼ੀਅਲ ਸਾਰਾ ਪ੍ਰੋਜੈਕਟ ਸੀਗਾ। ਤੇ ਇਸ ਨੂੰ ਲੈ ਕੇ ਇਹ ਆਰੋਪ ਹੈ ਕਿ ਇਹਦੇ ਵਿੱਚ ਨਿਯਮਾਂ ਦਾ ਪਾਲਣ ਨਹੀਂ ਹੋਇਆ। ਜਿਹੜੀ ਕਮੇਟੀ ਸੀਗੀ ਦੋ ਹਜ਼ਾਰ ਤੇਰਾਂ ਦੇ ਵਿੱਚ, ਉਸ ਕਮੇਟੀ ਨੇ ਪੂਰੇ ਨਿਯਮ ਪਾਲਣ ਨਹੀਂ ਕੀਤੇ। ਇਸ ਪ੍ਰੋਜੈਕਟ ਨੂੰ ਲੈ ਕੇ ਜੋ ਕੈਂਸਰ ਸੈਸ ਸੀਗਾ ਇੱਕ ਪਰਸੈਂਟ ਦਾ ਜਮ੍ਹਾਂ ਕਰਾਇਆ ਜਾਣਾ, ਉਹ ਨਹੀਂ ਜਮ੍ਹਾਂ ਕਰਾਇਆ ਗਿਆ। ਇਸ ਪਿੰਡ ਦੀ ਜਿਹੜੀ ਜ਼ਮੀਨ ਸੀਗੀ, ਇਹ ਤਿੰਨੇ ਪਿੰਡਾਂ ਦੇ ਵਿੱਚ ਜਦੋਂ ਕੋਈ ਪ੍ਰੋਜੈਕਟ ਕੱਟਿਆ ਜਾਂਦਾ ਤਾਂ ਉੱਥੇ economic weaker section E W S ਵਾਸਤੇ ਮਕਾਨ ਕੱਟੇ ਜਾਂਦੇ ਆ। ਉਹਨਾਂ ਦੀਆਂ ਜਿਹੜੀਆਂ ਮਕਾਨ ਦੀਆਂ ਜ਼ਮੀਨਾਂ ਸੀਗੀਆਂ, ਉਹ ਜ਼ਮੀਨਾਂ ਜਿਹੜੀਆਂ ਸੀਗੀਆਂ ਉਹ ਇਹਨਾਂ ਨੇ ਜਿਹੜੀਆਂ ਸੀਗੀਆਂ ਗਮਾਡਾ ਦੇ ਨਾਮ ਨਹੀਂ ਕੀਤੀਆਂ। ਭੁਪਿੰਦਰ ਦਾਸ ਜੀ, ਇਹ ਜਿਹੜੀ ਜ਼ਮੀਨ ਹੈਗੀ ਤੁਹਾਡੇ ਡੇਰੇ ਦੀ, ਇਹਨੂੰ ਲੈ ਕੇ ਇਹ ਹੈ ਕਿ ਐਫ ਆਈ ਆਰ 'ਚ ਕਿਹਾ ਗਿਆ ਕਿ ਤੁਹਾਡੀ ਜ਼ਮੀਨ ਜਿਹੜੀ ਸੀਗੀ ਉਹ ਇਸ ਪ੍ਰੋਜੈਕਟ ਦੇ ਵਿੱਚ ਇਹਨਾਂ ਨੇ ਆਪਣੇ ਸ਼ਾਮਲ ਕਰ ਲਈ, ਜਿਹੜਾ ਕਿ ਇੱਕ ਸੌ ਵੀਹ, ਇੱਕ ਸੌ ਤੇਈ, ਇੱਕ ਸੌ ਚੌਵੀ, ਇੱਕ ਸੌ ਪੱਚੀ ਦਾ ਸੀਗਾ ਬਾਜਵਾ ਡਿਵੈਲਪਰ ਦਾ।
ਹਾਂਜੀ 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 ਹਾਂ, ਇਹ ਜ਼ਮੀਨ ਉਹਨਾਂ ਨੇ ਮਤਲਬ ਇਹ ਕਾਸ਼ਤਕਾਰਾਂ ਨੇ ਗਾਹਾਂ ਤੇ ਗਾਹਾਂ ਕਬਜ਼ੇ ਵੇਚਤੇ ਜੀ। ਪੁਰਾਣਾ ਇਹ ਮਤਲਬ ਇਹ ਜ਼ਮੀਨ ਹੈ, ਸਾਨੂੰ ਇਸ ਬਾਰੇ ਪਤਾ ਨਹੀਂ ਤਾਂ ਹੈਗਾ। ਹੁਣ ਸਾਡੇ ਪਾਸ ਕੋਈ ਕਾਗਜ਼ਾਤ ਵੀ ਨਹੀਂ ਇਹਦਾ ਹੈਗਾ ਵੀ ਜੇ ਤਾਂ ਕਾਗਜ਼ ਹੁੰਦੇ ਫਿਰ ਤਾਂ ਅਸੀਂ ਚਲੋ ਕੇਸ ਕੂਸ ਵੀ ਕਰਦੇ। ਹੁਣ ਇਹ ਪੁਰਾਣੀ ਜਿਹੜੀ ਵਿਰਾਸਤ ਦੀ ਮਤਲਬ ਡੇਰਾ ਜੰਡਪੁਰ ਵਿੱਚ ਇੱਕੇ ਹੋਇਆ, ਹੋਰ ਕੋਈ ਡੇਰਾ ਜੰਡਪੁਰ ਵਿੱਚ ਹੈ ਨਹੀਂ। ਇਸ ਕਰਕੇ ਵੀ ਜਿਹੜੀ ਇਹ ਜ਼ਮੀਨ ਹੈ ਇਹ ਡੇਰੇ ਦੀ ਜ਼ਮੀਨ ਹੈ। ਮਤਲਬ ਇਹ ਪਹਿਲਾਂ ਕਾਸ਼ਤਕਾਰਾਂ ਨੂੰ ਸਾਡੇ ਬਾਬੇ ਦੇ ਰੱਖੇ, ਉਹਨਾਂ ਨੇ ਮਤਲਬ ਕਬਜ਼ਾ ਵਾਹੀ ਗਏ, ਬੀਜੀ ਗਏ ਉਹ ਉਹ ਹੁਣ ਸਾਨੂੰ ਜਾ ਕੇ ਪਤਾ ਲੱਗਿਆ।
ਪਰ ਹੁਣ ਤਾਂ ਵਿਜੀਲੈਂਸ ਦੀ ਐਫ ਆਈ ਆਰ ਕਹਿ ਰਹੀ ਹੈਗੀ ਹੈ ਵੀ ਤੁਹਾਡੇ ਪ੍ਰੋਜੈਕਟ ਉਹਨੇ ਪ੍ਰੋਜੈਕਟ ਰੱਖੀ ਹੈ ਤੇ ਵਿਜੀਲੈਂਸ ਤੁਸੀਂ ਕੋਈ ਸ਼ਿਕਾਇਤ ਕਰੋਗੇ, ਮਿਲ ਕੇ ਆਉਂਗੇ?
ਹਾਂਜੀ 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 ਹਾਂ, ਹੁਣ ਮਿਲੋਗੇ ਜੀ, ਹੁਣ ਹਾਂ ਮਿਲ ਕੇ ਆਉਂਗੇ ਜੀ, ਹੁਣ ਉਹਦੀ ਸ਼ਿਕਾਇਤ ਹੋਊਗੀ ਫਿਰ ਦੇਖਦੇ ਹਾਂ ਜੀ।
ਤੇ ਕਿੰਨੀ ਕੁ ਜ਼ਮੀਨ ਹੋਰ ਡੇਰੇ ਦੇ ਨਾਲ ਹੈਗੀ ਹੈ, ਕਿੱਥੇ ਕਿੱਥੇ ਸੀਗੀ?
ਹੋਰ ਇੱਕ ਸੈਨ ਪ੍ਰਤੀ ਜੀ, ਉਹ ਵੀ ਪਹਿਲਾਂ ਵਿਕਲੀ ਜੀ, ਉਹ ਵਿਕੀ ਉੱਨੀ ਸੌ ਛਪੰਜਾ ਦੇ ਵਿੱਚ। ਹਾਂਜੀ, ਉੱਨੀ ਸੌ ਛਪੰਜਾ ਵਿੱਚ ਵੇਚ ਗਿਆ ਜਿਹੜਾ ਚੇਲਾ ਤਾਂ ਉਹਦੇ ਨਾਮ ਕਰਾ ਕੇ ਤੇ ਡੇਰਾ ਮਹਾਤਮਾ।
ਵਿਜੀਲੈਂਸ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਸ ਦੀ ਵੀ ਜਾਂਚ ਕਰੇ ਕਿ ਕਿਹੜੇ ਅਧਿਕਾਰੀ ਸੀਗੇ ਔਰ ਕਿਹੜੇ ਰਾਜਨੇਤਾ ਨੂੰ ਸੀਗੇ ਜਿਨ੍ਹਾਂ ਦੀ ਸ਼ਹਿ ਦੇ ਉੱਪਰ ਸਾਰਾ ਇਹ ਕੰਮ ਕੀਤਾ ਗਿਆ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਇੱਕ ਸੌ ਤੇਈ ਸੈਕਟਰ, Mohali.